ਨਵਾਂਸ਼ਹਿਰ ਬੰਗਾ ਰੋਡ ਤੇ ਹੋਏ ਇੱਕ ਭਿਆਨਕ ਸੜਕ ਹਾਦਸੇ ਦੌਰਾਨ ਦੋ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਤੇ ਤਿੰਨ ਗੰਭੀਰ ਜ਼ਖਮੀ ਹੋ ਗਏ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਪਿੰਡ ਬੋਹੜਵਾਲ ਨਜ਼ਦੀਕ ਉਸ ਸਮੇਂ ਹਾਦਸਾ ਹੋਇਆ ਜਦੋਂ ਪੰਜ ਨੌਜਵਾਨ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਫਗਵਾੜੇ ਵੱਲੋਂ ਆ ਰਹੇ ਸਨ। ਰਸਤੇ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਵੱਲੋਂ ਉਹਨਾਂ ਨੂੰ ਫੇਟ ਮਾਰ ਦਿੱਤੀ ਗਈ, ਜਿਸ ਦੌਰਾਨ ਮੌਕੇ ਤੇ ਦੋ ਦੀ ਮੌਤ ਹੋ ਗਈ, ਤਿੰਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ 'ਚ ਇਲਾਜ ਲਈ ਦਾਖਲ ਕਰਵਾਇਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ ਹਨ।
ਸਾਡੇ ਪਿੰਡ ਦੇ ਮੁੰਡੇ ਪੰਜ ਰਾਜਾ ਸਾਹਿਬ ਦੇ ਮਜਾਰੇ ਮੱਥਾ ਟੇਕਣ ਗਏ ਸੀ। ਉੱਥੋਂ ਮੱਥਾ ਟੇਕ ਕੇ ਆ ਰਹੇ ਸੀ ਤੇ ਮਜਾਰੀ ਮੋੜ ਦੇ ਉੱਤੇ ਅਚਾਨਕ ਇਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਗੱਡੀ ਵੱਜੀ, ਜਿਨ੍ਹਾਂ ਦੇ ਵਿੱਚ ਨਾਮ ਸੀ ਉਹਨਾਂ ਦਾ ਸਾਹਿਲ ਸਨ of Mangu Ram 19 ਸਾਲ, ਸੁਖਵੀਰ ਸਰੋਆ ਸਨ of Gursewak Ram 16 ਸਾਲ, ਇਹ ਦੋਨਾਂ ਦੀ ਮੌਤ ਹੋ ਗਈ ਆ। ਤਰਨ ਸ਼ਰਮਾ ਸਨ of Surjit 19 ਸਾਲ, ਕਮਲਜੀਤ ਸਿੰਘ ਸਨ of Sukhdev Singh 19 ਸਾਲ, ਰਾਹੁਲ ਸਨ of Tarsem Lal 21 ਸਾਲ। ਇਹਨਾਂ ਦੀ ਇਹ ਉਮਰ ਸੀ। ਇਹਨਾਂ ਦੇ ਗੰਭੀਰ ਸੱਟਾਂ ਆ, ਸੀਰੀਅਸ ਵਾ, ਇਲਾਜ ਅਧੀਨ ਵਾ ਜੀ।
ਤੇ ਇਹ ਇੱਕੋ ਹੀ ਮੋਟਰਸਾਈਕਲ ਤੇ ਪੰਜੇ ਜਣੇ ਸੀ?
ਇੱਕੋ ਮੋਟਰਸਾਈਕਲ ਦੇ ਉੱਤੇ ਪੰਜ ਜਣੇ ਸੀ।
ਉਹ ਧਾਰਮਿਕ ਸਥਾਨ ਤੇ ਮੱਥਾ ਟੇਕ ਆ ਰਹੇ ਸੀ।
ਹਾਂਜੀ, ਰਾਜਾ ਸਾਹਿਬ ਦੇ ਮਜਾਰੇ ਤੋਂ ਮੱਥਾ ਟੇਕ ਕੇ ਆ ਰਹੇ ਸੀ। ਇਹ ਤਕਰੀਬਨ 7 ਕੁ ਵਜੇ ਹੋਇਆ ਐਕਸੀਡੈਂਟ।
ਇਹ ਰਾਜਾ ਸਾਹਿਬ ਮਜਾਰੇ ਤੋਂ ਆਏ ਸੀ ਮੋਟਰਸਾਈਕਲ ਤੇ ਪੰਜ ਬੰਦੇ ਤੇ ਇੱਥੋਂ ਮਜਾਰੀ ਤੋਂ ਬਾੜਵਾਲ ਨੂੰ ਕ੍ਰਾਸ ਕਰਨ ਲੱਗੇ ਸੀਗੇ, ਦੇਖਿਆ ਨਹੀਂ, ਬਿਨਾਂ ਦੇਖੇ ਕ੍ਰਾਸ ਕਰਤਾ। ਪਿੱਛੋਂ ਗੱਡੀ ਜਲੰਧਰ ਤੋਂ ਆਉਂਦੀ ਸੀਗੀ, ਉਹਦੇ ਨਾਲ ਟੱਕਰ ਹੋ ਗਈ ਹੈ।
ਇਹ ਕਿੰਨੇ ਜਣੇ ਸੀਗੇ ਮੋਟਰਸਾਈਕਲ ਤੇ?
ਪੰਜ ਜਣੇ,
ਪੰਜ ਜਣੇ। ਗੱਡੀ ਦੇ ਵਿੱਚ ਇੱਕ ਮੈਂਬਰ ਸੀ।
ਇੱਕ ਬੰਦਾ, ਇੱਕ ਵਿੱਚ।
ਤੇ ਕਿੰਨਿਆਂ ਜਣਿਆਂ ਦੀ ਕੈਜੁਅਲਟੀ ਆ?
ਦੋ ਜਣਾਂ ਦੀ ਡੈਥ ਹੋ ਗਈ ਹੈ ਤੇ ਤਿੰਨ ਜਣੇ ਜ਼ਖਮੀ ਹੋਏ, ਦਾਖਲ ਹੈ।
ਦੋ ਦੇ ਕੀ ਨਾਮ ਆ?
ਇੱਕ ਦਾ ਨਾਂ ਹੈਗਾ ਸਾਹਿਲ ਪੁੱਤਰ ਮੰਗੂ ਰਾਮ ਤੇ ਸੁਖਵੀਰ ਸਰੋਆ ਪੁੱਤਰ ਗੁਰਸੇਵਕ ਰਾਮ।
ਇਹ ਕਿੰਨੀ ਕੁ ਉਮਰ ਇਹਨਾਂ ਦੀ?
ਤੇ ਇਹੀ ਕੋਈ 19 ਸਾਲ ਦੀ ਇੱਕ ਦੀ ਤੇ ਇੱਕ 16 ਸਾਲ ਦਾ।
ਤੇ ਕਾਹਤੇ ਆ ਰਹੇ ਸੀ ਸਰ?
ਮੋਟਰਸਾਈਕਲ ਹੀਰੋ ਹੋਂਡਾ, ਕਾਰ ਕਰੇਟਾ ਦੀ।
ਵੱਜੇ ਕਿਹਦੇ ਚ?
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕਾਰਵਾਈ ਕਰ ਰਹੇ ਹਾਂ ਜੀ, ਮੈਂ ਘਰਦਿਆਂ ਦੇ ਬਿਆਨ ਲਿਖ ਕੇ ਦੋ ਬਿਆਨ ਲਿਖੇ।
ਕਾਰ ਵਾਲੇ ਇੱਥੇ ਹੀ ਹੈ?
ਹਾਂਜੀ ਹਾਂ।
ਉਹਨਾਂ ਦਾ ਕੀ ਨਾਮ ਹੈ ਕਾਰ ਵਾਲਿਆਂ ਦਾ?
ਕਾਰ ਵਾਲੇ ਦਾ ਨਾਮ ਹੈਗਾ ਅਰਪਣ ਬਵੇਜਾ।
ਇਹ ਕਿੱਥੋਂ ਆ ਰਹੇ ਸੀ?
ਇਹ ਜਲੰਧਰ ਤੋਂ ਆ ਰਿਹਾ ਸੀ।
Thank you.